ਸਾਡੇ ਜੀ ਕਣਕ ਦਾ ਸੀਜ਼ਨ ਸ਼ੁਰੂ ਹੋਇਆ ਜੀ। ਅਸੀਂ ਪਰਮਾਤਮਾ ਦਾ ਨਾਂ ਲਿਆ ਜੀ। ਪੰਨੂ ਸਾਹਿਬ ਨਹੀਂ ਆਏ ਆ, ਇਹਨਾਂ ਨੇ ਸਾਨੂੰ ਹਰ ਚੀਜ਼ ਦਾ ਵਿਸ਼ਵਾਸ ਦਿਵਾਇਆ ਵਾ ਵੀ ਸਾਰੇ ਕੰਮ ਜਿਹੜੇ ਤੁਹਾਡੇ ਆ ਸਿਰ ਮੱਥੇ ਆ, ਸਾਰੇ ਸਹੀ ਹੋਣਗੇ, ਸਾਰਾ ਕੁਝ ਹੱਲ ਹੋਊਗਾ ਜੀ।
ਅਹ ਮੰਡੀ ਨੂੰ ਲੈ ਕੇ ਮੁਸ਼ਕਲਾਂ ਹੈਗੀਆਂ ਜੀ?
ਮੰਡੀ ਨੂੰ ਮੁਸ਼ਕਲਾਂ ਜਿਹੜੀਆਂ ਹੈ ਸੀ, ਪੰਨੂ ਸਾਹਿਬ ਨੂੰ ਧਿਆਨ ਚ ਲਿਆਤੀਆਂ ਜੀ, ਉਹ ਕਹਿੰਦੇ ਹੱਲ ਹੋ ਗਿਆ ਜੀ ਤੁਹਾਡਾ।
ਬਹੁਤ ਸਤਿਕਾਰਯੋਗ ਸਾਡੇ ਆੜ੍ਹਤੀਏ ਭਰਾ, ਸਾਡੇ ਭਰਾ ਜ਼ਿਮੀਂਦਾਰ ਭਰਾ, ਸਾਡੇ ਮੰਡੀ ਦੇ ਪ੍ਰਧਾਨ ਜੀ ਨਿਰਮਲ ਸਿੰਘ ਜੀ, ਸਾਡਾ ਵੀਰ ਰਜੀਵ ਸ਼ਰਮਾ ਜੀ ਜੋ ਮਾਰਕੀਟ ਕਮੇਟੀ ਦੇ ਚੇਅਰਮੈਨ ਹੈ, ਅੱਜ ਸਾਰੇ ਭਰਾਵਾਂ ਦੀ ਰਹਿਨੁਮਾਈ ਹੇਠ ਸਭ ਤੋਂ ਪਹਿਲਾਂ ਪਰਮਾਤਮਾ ਦਾ ਓਟ ਆਸਰਾ ਲਿਆ ਗਿਆ। ਮੰਡੀ ਦੇ ਵਿੱਚ ਅੱਜ ਖਰੀਦ ਸ਼ੁਰੂ ਕੀਤੀ ਗਈ ਹੈ। ਮੈਂ ਸਰਕਾਰ ਵੱਲੋਂ, ਆਪਣੇ ਵੱਲੋਂ, ਸਾਰੀ ਟੀਮ ਵੱਲੋਂ, ਸਾਡੇ ਜਿਹੜੇ ਇੰਸਪੈਕਟਰ ਸਾਹਿਬ ਉਹਨਾਂ ਵੱਲੋਂ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ, ਆੜ੍ਹਤੀਏ ਭਰਾਵਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਕਿ ਅੱਜ ਸੀਜ਼ਨ ਦੀ ਜੋ ਕਣਕ ਦਾ ਸੀਜ਼ਨ ਦੀ ਉਹਦੀ ਸ਼ੁਰੂਆਤ, ਉਹਦੀ ਖਰੀਦ ਸ਼ੁਰੂ ਹੋਈ ਆ। ਔਰ ਨਾਲ ਨਾਲ ਮੰਡੀ ਦੇ ਵਿੱਚ ਜਿਹੜੀਆਂ ਕਈ ਮੁਸ਼ਕਲਾਂ ਸੀ, ਉਹਨਾਂ ਮੁਸ਼ਕਲਾਂ ਨੂੰ ਹੱਲ ਵੀ ਕਰ ਦਿੱਤਾ ਗਿਆ ਹੈ। ਲਾਈਟ ਸਿਸਟਮ ਦੀ ਮੁਸ਼ਕਲ ਸੀ, ਅੱਸੀ ਲੱਖ ਦੀ ਲਾਗਤ ਦੇ ਨਾਲ ਜਲਦੀ ਮੰਡੀ ਦੇ ਵਿੱਚ ਲਾਈਟ ਸਿਸਟਮ ਲਾਉਣਾ ਸ਼ੁਰੂ, ਲਾਈਟਾਂ ਲਾਉਣੀਆਂ ਸ਼ੁਰੂ ਕਰ ਦਾਂਗੇ। ਉਹ ਸਾਡੇ ਜਿਹੜੇ ਲੇਬਰ ਦੇ ਭਰਾ ਨੇ, ਉਹਨਾਂ ਨੂੰ ਪੀਣ ਵਾਲੇ ਪਾਣੀ ਦੀ, ਬਾਥਰੂਮਾਂ ਦੀ ਔਰ ਹੋਰ ਵੀ ਜਿਹੜੀ ਤੇ ਕੋਈ ਦਿੱਕਤ ਹੈ ਉਹਨਾਂ ਦੀ ਤਕਰੀਬਨ ਪ੍ਰਸ਼ਾਸਨ ਵੱਲੋਂ, ਮੰਡੀ ਦੇ ਜਿਹੜੇ ਸਾਡੇ ਮਾਰਕੀਟ ਕਮੇਟੀ ਦੇ ਨੁਮਾਇੰਦੇ ਨੇ ਉਹਨਾਂ ਵੱਲੋਂ ਸਾਰੀ ਤਿਆਰੀ ਕਰ ਦਿੱਤੀ ਗਈ ਹੈ। ਮੈਂ ਹੋਰ ਵੀ ਆੜ੍ਹਤੀਆਂ ਨੂੰ ਨਾਲ ਨਾਲ ਬੇਨਤੀ ਕੀਤੀ, ਆੜ੍ਹਤੀਏ ਭਰਾਵਾਂ ਨੂੰ, ਸਾਰੇ ਮਾਰਕੀਟ ਕਮੇਟੀ ਦੇ ਜਿੰਨੇ ਵੀ ਸਾਡੇ ਪ੍ਰਸ਼ਾਸਨ ਦੇ ਭਰਾ ਨੇ, ਇੰਸਪੈਕਟਰ ਸਾਹਿਬ ਨੇ, ਮਾਰਕੀਟ ਕਮੇਟੀ ਚੇਅਰਮੈਨ ਸਾਡੇ ਪ੍ਰਧਾਨ ਜੀ, ਸਾਡੇ ਲੇਬਰ ਵਾਲੇ ਭਰਾਵਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ, ਕਿਉਂਕਿ ਉਹ ਪਰਿਵਾਰਾਂ ਨੂੰ ਉਹਨਾਂ ਉਹੀ ਕਮਾਉਣਾ, ਉਹੀ ਖਾਣਾ। ਕਿਸੇ ਵੀ ਭਰਾ ਨੂੰ ਕੋਈ ਕੰਮ ਕਰਦਿਆਂ ਸਾਫ਼ ਸਫਾਈ ਵਜੋਂ ਜਾਂ ਖਾਣ ਪੀਣ ਵਜੋਂ ਉਹ ਪੀਣ ਵਾਲੇ ਪਾਣੀ ਦੀ ਬੜੀ ਜ਼ਰੂਰਤ ਹੈ। ਇਸ ਕਰਕੇ ਮੈਂ ਸਾਰੀ ਆਪਣੀ ਜਿੰਨੀ ਵੀ ਸੀਨੀਅਰ ਟੀਮ ਹੈ, ਇਹਨਾਂ ਸਾਰਿਆਂ ਨੂੰ ਮੈਂ ਅੱਜ ਬੇਨਤੀ ਵੀ ਕਰਕੇ ਚੱਲਿਆ ਵੀ ਉਹਨਾਂ ਦਾ ਜ਼ਰੂਰ ਇਸ ਚੀਜ਼ ਦੇ ਵਿੱਚ ਧਿਆਨ ਰੱਖੋ। ਪਰ ਮਾਰਕੀਟ ਕਮੇਟੀ ਦੇ ਵਿੱਚ ਹੋਰ ਵੀ ਭਰਾਵਾਂ ਨੇ ਮੈਨੂੰ ਕਾਫੀ ਡਿਮਾਂਡਾਂ ਦੱਸੀਆਂ ਨੇ, ਚਲੋ ਮੈਨੂੰ ਅੱਜ ਦੱਸੀਆਂ ਨੇ, ਪਹਿਲੋਂ ਮੈਨੂੰ ਜੇ ਨਹੀਂ ਸੀ ਕਿਸੇ ਭਰਾ ਦੀ ਅਜੇ ਤੱਕ ਮੈਨੂੰ ਡਿਮਾਂਡ ਨਹੀਂ ਸੀ ਪਹੁੰਚੀ। ਅੱਜ ਪ੍ਰਧਾਨ ਜੀ ਨੇ, ਚੇਅਰਮੈਨ ਸਾਹਿਬ ਨੇ ਦੱਸਿਆ ਵੀ ਜ਼ਿਮੀਂਦਾਰ ਪ੍ਰਧਾਨਾਂ ਵਾਸਤੇ ਬਾਥਰੂਮ ਦੀ, ਕਿਉਂਕਿ ਜ਼ਿਮੀਂਦਾਰ ਭਰਾਵਾਂ ਨੂੰ ਕਈਆਂ ਨੂੰ ਰਾਤ ਵੀ ਰਹਿਣਾ ਪੈਂਦਾ ਨੇ, ਬਾਥਰੂਮ ਦੀ ਮੁਸ਼ਕਲ ਹੈ। ਉਹ ਵੀ ਆਪਾਂ ਅੱਜ ਹੀ ਪ੍ਰਪੋਜ਼ਲ ਇਹਦੀ ਤਿਆਰ ਕਰਦੇ ਹਾਂ, ਦੋ ਚਾਰ ਦਿਨ ਤੱਕ, ਹਫ਼ਤੇ ਤੱਕ ਪ੍ਰਪੋਜ਼ਲ ਅਸੀਂ ਸਰਕਾਰ ਕੋਲ ਲੈ ਕੇ ਜਾਵਾਂਗੇ। ਸੀਵਰੇਜ ਦੀ ਬੜੀ ਮੁਸ਼ਕਲ ਹੈ, ਸੀਵਰੇਜ ਦਾ ਵੀ ਅਸੀਂ ਮੰਡੀ ਦਾ ਛੇਤੀ ਹੱਲ ਕਰਾਂਗੇ। ਮੈਂ ਦੁਬਾਰਾ ਲਾਸਟ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਮ- ਮੰਡੀ ਦੇ ਸਾਡੇ ਜੋ ਚੇਅਰਮੈਨ ਹੈ ਅਰਸਰ ਸਾਹਿਬ ਉਹਨਾਂ ਵੱਲੋਂ, ਕਟਾਰੂਚੱਕ ਜੀ ਜੋ ਸਾਡੇ ਮਿਨਿਸਟਰ ਸਾਹਿਬ ਨੇ ਉਹਨਾਂ ਵੱਲੋਂ ਔਰ ਸਾਰੀ ਟੀਮ ਵੱਲੋਂ ਸਾਰੇ ਆੜ੍ਹਤੀ ਭਰਾਵਾਂ ਨੂੰ ਮੈਂ ਬਹੁਤ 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 ਵਧਾਈ ਦਿੰਦਾ, ਜ਼ਿਮੀਂਦਾਰ ਭਰਾਵਾਂ ਨੂੰ ਵਧਾਈ ਦਿੰਦਾ। ਔਰ ਨਾਲ ਨਾਲ ਬੇਨਤੀ ਵੀ ਕਰਦਾ ਵੀ ਰਲ ਮਿਲ ਕੇ ਰਹੋ, ਕਣਕ ਸੁਕਾ ਕੇ ਲੈ ਕੇ ਆਓ ਤਾਂ ਜੋ ਸਾਡੇ ਆੜ੍ਹਤੀ ਭਰਾਵਾਂ ਨੂੰ ਵੀ ਮੁਸ਼ਕਲ ਨਾ ਆਵੇ, ਪ੍ਰਸ਼ਾਸਨ ਦੇ ਨੁਮਾਇੰਦਿਆਂ ਨੂੰ ਮੁਸ਼ਕਲ ਨਾ ਆਵੇ ਤੇ ਤੁਹਾਡਾ ਵੀ ਰੇਟ ਸਹੀ ਲੱਗੇ। ਬਹੁਤ ਵਧੀਆ ਰੇਟ ਹੈ, ਤਕਰੀਬਨ ਇੱਕ ਕਿੱਲੇ ਦੇ ਵਿੱਚੋਂ ਮੈਂ ਦੇਖ ਰਿਹਾ ਰੇਟ, ਜੇ ਹਿਸਾਬ ਕਿਤਾਬ ਲਾਈਏ ਤੇਈ ਸੌ ਪੱਚੀ ਕਹਿ ਰਹੇ ਆ, ਚੌਵੀ ਸੌ ਸੌਰੀ ਪੱਚੀ, ਤੇ ਕਿੱਲੇ ਦੇ ਵਿੱਚੋਂ ਸੱਠ ਹਜ਼ਾਰ ਦੀ ਤੇ ਸਤਵੰਜਾ ਅਠਵੰਜਾ ਸੱਠ ਹਜ਼ਾਰ ਦੀ ਕਣਕ ਇੱਕ ਬਹੁਤ ਵਧੀਆ। ਪਰਮਾਤਮਾ ਨੇ ਬੜੀ ਕਿਰਪਾ ਕੀਤੀ ਹੈ, ਬਹੁਤ ਵਧੀਆ ਦਾਣਾ ਹੈ। ਜਿਹੜੀ ਕੋਈ ਇੱਦਾਂ ਦੀ ਹਵਾ ਹਨੇਰੀ ਨਹੀਂ ਆਈ, ਕੋਈ ਬਾਰਿਸ਼ ਦਾ ਮੌਸਮ ਨਹੀਂ ਆਇਆ, ਬੜੀ ਕਿਰਪਾ ਹੋਈ ਹੈ ਪਰਮਾਤਮਾ ਦੀ। ਮੈਂ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰੂੰਗਾ, ਪਰਮਾਤਮਾ ਹਰ ਸੀਜ਼ਨ ਦੇ ਵਿੱਚ ਇੱਦਾਂ ਹੀ ਇੱਦਾਂ ਹੀ ਚੰਗੀ ਫਸਲ ਆਵੇ ਔਰ ਸਾਰਿਆਂ ਦਾ ਜੋ ਕਾਰਗੁਜ਼ਾਰੀ ਹੈ, ਬਿਜ਼ਨਸ ਹੈ, ਸਾਡੇ ਬਿਜ਼ਨਸਮੈਨ ਭਰਾ ਨੇ, ਉਹ ਸਾਰੇ ਹੀ ਜ਼ਿਮੀਂਦਾਰਾਂ ਦੇ ਚੰਗੀ ਫਸਲ ਆਉਣ 'ਤੇ ਚੱਲਦਾ। ਇਸ ਕਰਕੇ ਮੈਂ ਪਰਮਾਤਮਾ ਅੱਗੇ ਇਹੋ ਅਰਦਾਸ ਕਰੂੰ ਕਿ ਸਾਰਿਆਂ ਜ਼ਿਮੀਂਦਾਰਾਂ 'ਤੇ, ਆੜ੍ਹਤੀਆਂ 'ਤੇ ਔਰ ਜਿੰਨੇ ਵੀ ਸਾਡੇ ਮੰਡੀ ਦੇ ਪ੍ਰਸ਼ਾਸਨ ਦੇ ਨੁਮਾਇੰਦੇ ਨੇ, ਉਹਨਾਂ 'ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ, ਰਲ ਮਿਲ ਕੇ ਰਹਿਣ, ਤਾਂ ਜੋ ਖੁਸ਼ੀ-ਖੁਸ਼ੀ ਆਪਣੇ ਘਰਾਂ ਦੇ ਵਿੱਚ ਮੰਡੀ ਦੇ ਵਿੱਚ ਉਹਨੂੰ ਵੇਚ ਕੇ ਆਪਣੇ ਘਰਾਂ ਦੇ ਵਿੱਚ ਖੁਸ਼ੀ-ਖੁਸ਼ੀ ਜਾਣ। ਮੈਂ ਹੋਰ ਵੀ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਪਾਰਟੀ ਬਾਜੀ ਤੋਂ ਜਦੋਂ ਇਹੋ ਜਿਹੇ ਕਾਰੋ ਕਾਰਗੁਜ਼ਾਰੀਆਂ ਹੁੰਦੀਆਂ ਨੇ, ਮੰਡੀਆਂ ਦੀਆਂ ਕਾਰਗੁਜ਼ਾਰੀਆਂ ਜਾਂ ਸਾਂਝੇ ਕੰਮ ਹੁੰਦੇ ਨੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਕੱਠੇ ਡਿਮਾਂਡ ਰੱਖਿਆ ਕਰੋ ਤਾਂ ਜੋ ਉਸ ਡਿਮਾਂਡ ਨੂੰ ਛੇਤੀ ਪੂਰਾ ਕੀਤਾ ਜਾ ਸਕੇ।
ਕਿਸਾਨਾਂ ਵੱਲੋਂ ਅਹ, ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਜਦੋਂ ਫੀਲਡ 'ਤੇ ਜਾਂਦੇ।
ਵੇਖੋ ਜੀ, ਮੈਂ ਤੇ ਇਸ ਚੀਜ਼ ਨੂੰ ਸਹੀ ਨਹੀਂ ਸਮਝਦਾ। ਪਿੰਡਾਂ ਦੇ ਵਿੱਚ ਮੈਂ ਜਾਂ ਸਾਰੇ ਸਾਡੇ ਐਮ ਐਲ ਏ ਸਾਹਿਬ ਐਜੂਕੇਸ਼ਨ ਦੇ ਮਾਮਲੇ ਦੇ ਵਿੱਚ ਜਿਹੜੇ ਉਹਨੂੰ ਮੁੱਖ ਰੱਖਿਆ, ਐਜੂਕੇਸ਼ਨ ਨੂੰ ਮੁੱਖ ਰੱਖਿਆ ਹੈ। ਫਤਿਹਗੜ੍ਹ ਚੂੜੀਆਂ ਮੈਂ ਹਲਕੇ ਦੀ ਗੱਲ ਕਰਾਂ, ਪੰਜ ਕਰੋੜ ਦੀ ਤਕਰੀਬਨ ਗ੍ਰਾਂਟ ਜੋ ਫਤਿਹਗੜ੍ਹ ਚੂੜੀਆਂ ਨੂੰ ਦਿੱਤੀ ਹੈ ਸਕੂਲਾਂ ਵਾਸਤੇ। ਇੱਕ ਸੌ ਬਵੰਜਾ ਸਕੂਲ ਨੇ ਜਿਨ੍ਹਾਂ ਦੇ ਵਿੱਚ ਗ੍ਰਾਂਟ ਆ ਚੁੱਕੀ ਔਰ ਜਿਨ੍ਹਾਂ ਦੀ ਡਿਮਾਂਡ ਵੀ ਬਣ ਚੁੱਕੀ ਔਰ ਪਹਿਲੀ ਕਿਸ਼ਤ ਆਈ ਹੈ। ਮੈਂ ਸਕੂਲਾਂ ਵਾਸਤੇ ਡਿਮਾਂਡ ਮੰਗਣ ਜਾਂਦਾ ਔਰ ਜਿਹੜੇ ਕਾਰਗੁਜ਼ਾਰੀਆਂ ਆਈਆਂ ਨੇ ਉਹਨਾਂ ਦਾ ਉਦਘਾਟਨ ਕਰਨ ਜਾਈਦਾ ਹੈ, ਬੱਚਿਆਂ ਦੀਆਂ ਮੁਸ਼ਕਲਾਂ ਸੁਣਨ ਜਾਈਦਾ, ਬਹੁਤ ਗਲਤ ਹੈ। ਠੀਕ ਹੈ, ਜੇ ਕੋਈ ਕਿਸਾਨ ਭਰਾਵਾਂ ਦੀ ਮੰਗ ਹੈ, ਪਲੇਟਫਾਰਮ 'ਤੇ ਆਓ, ਮੈਨੂੰ ਦਿਨੇ ਫੋਨ ਕਰ ਲੈਣ, ਰਾਤ ਫੋਨ ਕਰ ਲੈਣ। ਜੇ ਮੈਂ ਉੱਥੇ ਨਹੀਂ ਜਾਂਦਾ ਤੇ ਫਿਰ ਮੈਂ ਮੰਨਦਾ ਵਾਂ ਰਸਤਾ ਰੋਕਣਾ ਬਣਦਾ ਵੀ ਹੈ, ਧਰਨਾ ਲਾਉਣਾ ਵੀ ਬਣਦਾ ਹੈ। ਧਰਨਾ ਤੇ ਤਾਂ ਹੁੰਦਾ ਵੀ ਜੇ ਕੋਈ ਸੁਣ ਨਹੀਂ ਰਿਹਾ। ਜਦੋਂ ਮੈਂ ਕਹਿ ਰਿਹਾ, ਸਾਰੇ ਐਮ ਐਲ ਏ ਸਾਹਿਬ ਕਹਿ ਰਹੇ ਆ, ਜਿੱਥੇ ਮਰਜ਼ੀ ਇਕੱਠੇ ਹੋ ਜਾਓ, ਮੈਨੂੰ ਬੁਲਾ ਲਓ, ਮੈਂ ਉੱਥੇ ਆ ਜਾਵਾਂਗਾ। ਧਰਨਾ ਤੇ ਅਸੀਂ ਤਾਂ ਲਾਈਏ ਨਾ ਜੇ ਕੋਈ ਸਾਡਾ ਲੀਡਰ ਕੋਈ ਮਿਲਦਾ ਨਹੀਂ ਹੈ ਜਾਂ ਕੋਈ ਲੀਡਰ ਸੁਣਦਾ ਨਹੀਂ ਹੈ। ਇਸ ਕਰਕੇ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ, ਚੰਗੇ ਕੰਮਾਂ ਦੇ ਵਿੱਚ ਧਰਨਿਆਂ ਦਾ ਇਹੋ ਜਿਹਾ ਪ੍ਰਦਰਸ਼ਨ ਨਾ ਕਰੋ। ਜੇ ਕੋਈ ਮਾੜਾ ਕੰਮ ਕਰ।